ਹੈਲੋ ਬੱਚਿਓ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਫਾਲ ਦੇ ਰੰਗਾਂ ਦੀ ਪਾਰਟੀ ਤੇ ਲੈ ਚੱਲਾਂ। ਤੁਸੀਂ ਮੇਰੇ ਪਿੱਛੇ ਪੇੜ ਵੇਖਿਆ, ਕਿਤਨੇ ਖੂਬਸੂਰਤ ਰੰਗ ਨੇ। ਮੇਰੇ ਇਹ ਥੈਲੇ ਦੇ ਵਿੱਚ ਵੀ ਮੈਂ ਤੁਹਾਨੂੰ ਕੁਝ ਰੰਗ ਕੱਢ ਕੇ ਦਿਖਾਵਾਂਗੀ। ਚਲੋ ਲੱਭੀਏ ਕਿਹੜੇ ਕਿਹੜੇ ਰੰਗ ਹੈਗੇ ਨੇ ਇਹਦੇ ਵਿੱਚ। ਆ ਜਾਓ ਤੁਸੀਂ ਮੇਰੇ ਨਾਲ। ਵਾਓ, ਇਹ ਦੇਖੋ ਕਿੰਨਾ ਸੋਹਣਾ ਹਰਾ ਰੰਗ ਹੈ। ਵਾਹ ਜੀ ਵਾਹ। ਇਹ ਦੇਖੋ, ਇਹ ਹੈਗਾ ਬਰਾਊਨ ਸ਼ੇਡ ਦਾ, ਇਹ ਵੀ ਭੂਰਾ, ਬਰਾਊਨ ਨੂੰ ਭੂਰਾ ਵੀ ਕਹਿੰਦੇ ਹਨ। ਤੇ ਇਹ ਦੇਖੋ ਕਿੰਨਾ ਪਿਆਰਾ ਕਲਰ ਹੈਗਾ, ਇਹਦੇ ਰੰਗ ਹੈਗੇ ਨੇ ਨਾਰੰਗੀ। ਤੇ ਇਹ ਦੇਖੋ ਪੀਲਾ, ਵਾਓ। ਸੋ ਤੁਸੀਂ ਕਿੰਨੇ ਸਾਰੇ ਰੰਗ ਦੇਖੇ ਨੇ। ਇਹ ਫਾਲ ਕਲਰ ਦੇ ਖੂਬਸੂਰਤ ਰੰਗ। ਵਾਰੀ ਮੈਂ ਤੁਹਾਨੂੰ ਫਿਰ ਇੱਥੇ ਮਿਲਾਂਗੀ। ਬਾਏ। ਬੱਚੇ, ਇਹ ਦੇਖੋ ਸੁੱਕੇ ਪੱਤੇ। ਵਾਓ, ਇਹ ਦੇਖੋ ਕਰੰਚ ਕਰੰਚ ਸਾਊਂਡ ਕਰਦਾ ਹੈ। ਤੁਸੀਂ ਇਸ ਤੇ ਜੰਪ ਮਾਰਦੇ ਹੋ, ਬਾਹਰ ਖੇਡਦੇ ਹੋ ਨਾ ਮੰਮਾ ਪਾਪਾ ਨਾਲ ਜਾ ਕੇ, ਤੇ ਦੇਖੋ ਐਸੇ ਜੰਪ ਮਾਰੋ, ਇਹ ਦੇਖੋ ਕਰੰਚ ਕਰੰਚ ਸਾਊਂਡ ਕਰਦੇ ਨੇ। ਇਹ ਸਾਰੇ ਪੱਤੇ ਜਦੋਂ ਸੁੱਕ ਜਾਂਦੇ ਨੇ ਤੇ ਨੀਚੇ ਜ਼ਮੀਨ ਤੇ ਗਿਰ ਜਾਂਦੇ ਨੇ। Happy fall.